ਬੂਹੇ 'ਚ ਖਲੋਤੀ ਆ ਨਾ, ਆਹ ਚੱਲੀ ਜੇ ਗੋਲੀ, ਜੇ ਵੱਜ ਜਾਂਦੀ ਕੌਣ ਜ਼ਿੰਮੇਵਾਰ ਸੀਗਾ?
ਆਹ ਗੋਲੀ ਵੱਜੀ ਆ।
ਆਹ ਪੁਲਿਸ ਦਾ ਨਾਕਾ ਈ, ਆਹ ਬੰਦਾ ਪੈਦਲ ਆਣ ਡਿਆ ਈ, ਆਹ ਬੰਦਾ ਪੈਦਲ ਆ ਕੇ ਇੱਥੇ ਚਲਾਣ ਡਿਆ ਗੋਲੀ। ਭਾਜੀ, ਆਹ ਜੇ ਆਹ ਸਾਹਮਣੇ ਐਸਐਸਪੀ ਦਾ ਦਫ਼ਤਰ, ਪੈਦਲ ਬੰਦਾ ਗੋਲੀ ਮਾਰ ਜੇ। ਲਾਗੇ ਬੈਂਕ, ਸਟੇਟ ਬੈਂਕ, ਮੇਨ ਚੈਸਟ ਤੇ।
ਕੰਮ ਕਰਨਾ ਯਾਰ ਬੰਦਿਆਂ ਨੇ।
ਭਾਜੀ, ਬੰਦ ਕਰੋ, ਬੰਦ ਕਰੋ, ਗੋਲੀਆਂ ਚੱਲਣ ਡੀਆਂ, ਬੰਦ ਕਰੋ, ਸਾਰਾ ਕੁਝ ਬੰਦ ਕਰੋ। ਬੰਦ ਕਰੋ, ਹੈ ਨਹੀਂ ਗੋਲੀਆਂ ਗਾਲੀਆਂ ਚੱਲਣ ਡੀਆਂ, ਕੰਮ ਕਰਨਾ ਔਖਾ ਵਾ ਬਿਹਾਰ ਚ। ਆਜੋ, ਆਜੋ, ਮੇਰੀ ਦੁਕਾਨ ਤੇ।
ਬਾਜ਼ਾਰ ਬੰਦ ਹੋ ਜਾਣਾ ਸਾਰਾ ਹੀ।
ਇੱਥੇ ਭੈਣ ਚੋਦ ਆਈ ਆ ਬੰਦੀ ਆਵੇ, ਲੱਤਾਂ ਕੰਬਣ ਡੀਆਂ, ਕੁੜੀ ਹੋਵੀਆਂ ਖਲੋਤੇ ਦੀਆਂ। ਅਸੀਂ ਕੀ ਕੰਮ ਕਰਨਾ ਯਾਰਾ, ਦੱਸ। ਪੈਸੇ ਤੇ ਅਸੀਂ ਤੇ ਪੈਸੇ ਹੀ ਦੇਣ ਜੋਗੇ ਰਹਿ ਗਏ, ਅਸੀਂ ਕਾਰੋਬਾਰ ਨਹੀਂ ਕਰ ਸਕਦੇ। ਨਿੱਕੇ ਨਿੱਕੇ ਨਿਆਣੇ ਸਾਡੇ, ਅਸੀਂ ਭੈਣ ਚੋਦ ਉਹਨਾਂ ਸਕੂਲੇ ਨਹੀਂ ਭੇਜਣ ਦੇ ਡਰਦੇ। ਆਈ ਹੈ ਭਾਜੀ, ਮੇਰੀ ਦਰਖਾਸਤ ਵੀ ਗਈ ਆ, ਮੇਰੀ ਮਾਰਕ ਹੀ ਨਹੀਂ ਹੋਈ।
ਪੁਲਿਸ ਦੇ ਚੱਕਰ ਕੱਟ ਕੱਟ ਕੇ
ਮੈਨੂੰ ਪੁਲਿਸ ਵਾਲੇ ਕਹਿੰਦੇ ਨੇ ਤੂੰ ਸ਼ਹਿਰ, ਇੱਕ ਉੱਥੇ ਅਫਸਰ ਬੈਠਾ ਸੀ, ਮੈਨੂੰ ਕਹਿੰਦਾ ਸ਼ਹਿਰ ਦੇ ਸਾਮੀ ਹੋਏ। ਉਹ ਕਾਹਦੀ ਸਾਮੀ ਭਰਾ ਸੀ, ਮੈਨੂੰ ਦੱਸੋ ਤੇ ਸਹੀ, ਕਾਹਦੀ ਸਾਮੀ ਹੋਈ? ਆ ਭੈਣ ਦਾ ਫੋਨ, ਉਹਦਾ ਫੋਨ ਵੀ ਕਿਸ਼ਤਾਂ ਦਾ ਹੀ, ਮੇਰਾ ਭਰਾ ਵੀ ਕਿਸ਼ਤਾਂ ਦਾ ਹੀ।
ਦਿਹਾੜੀਆਂ ਲਾਉਂਦੇ ਅਸੀਂ।
ਆ ਬੰਦੇ ਸਾਡੇ ਦਿਹਾੜੀ ਲਾ ਦੇ, 300 ਰੁਪਏ ਦਿਹਾੜੀ ਲਾ ਗੋਲੀ ਖਾ ਲੇ ਸਾਡੇ ਕੋਲ, ਤੁਸੀਂ ਮੈਨੂੰ ਦੱਸੋ, 300 ਰੁਪਏ ਦੀ ਦਿਹਾੜੀ ਉਹ ਗੋਲੀ ਖਾ ਲੇ।